ਜੀਪੀ ਵਾਲੇ ਉਹ ਤਾਂ ਡਰਾ ਕੇ ਚਲੇ ਜਾਂਦੇ ਇੱਥੇ ਪ੍ਰਧਾਨ ਮੰਤਰੀ ਆਇਆ ਗ੍ਰਹਿ ਮੰਤਰੀ ਆਇਆ ਪੰਜਾਬੀਆਂ ਨੂੰ ਧਮਕੀ ਦੇ ਕੇ ਚਲਾ ਗਿਆ ਕਹਿੰਦਾ 4 ਤਰੀਕ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਤੋੜ ਦਾਂਗੇ ਹੈ ਹਿੰਮਤ ਤੁਹਾਡੀ ਸਰਕਾਰ ਤੋੜਨ ਦੀ 92 ਸੀਟਾਂ ਨੇ ਪੰਜਾਬੀਆਂ ਨੇ ਪਿਆਰ ਨਾਲ ਦਿੱਤੀਆਂ ਕੋਈ ਪੈਸੇ ਨਾਲ ਨਹੀਂ ਅਸੀਂ ਜਿੱਤੇ ਕੋਈ ਦਿਹਾੜੀਆਂ ਤੇ ਬੰਦੇ ਨਹੀਂ ਲਿਆਂਦੇ ਹਿੰਮਤ ਹੈ ਕਿ ਸਰਕਾਰ ਤੋੜ ਦੋਂਗੇ ਸਾਡੀ ਉਹ ਤੁਸੀਂ ਆਪਣੀ ਸਰਕਾਰ ਬਚਾ ਲਓ ਉਹੀ ਬਹੁਤ ਹੈ ਤੁਸੀਂ ਆਪਣੀ ਬਚਾ ਲਓ ਸੈਂਟਰ ਚ ਧਮਕੀਆਂ ਦੇ ਜਾਂਦੇ ਆ ਜੀ ਜਗਾ ਜਗਾ ਤੇ ਆ ਕੇ ਲੋਕ ਸਭਾ ਦੀਆਂ ਮੋਟਾ ਮੰਗਣਾ ਹੈ ਉਹ ਪੰਜਾਬ ਸਰਕਾਰ ਤੋੜਨ ਦੀ ਧਮਕੀ ਦੇ ਰਹੇ ਹੋ ਇਹ ਕਿੱਦ ਨੂੰ ਜਾਂਦੀ ਹੈ ਗੱਲ ਇਹਨਾਂ ਨੂੰ ਐ ਲੱਗਦਾ ਹੈ ਸ਼ਾਇਦ ਅਸੀਂ ਬਾਕੀਆਂ ਵਾਂਗੂ ਖਰੀਦ ਲਾਂਗੇ ਉਹ ਭਗਵਾਨ ਤਮਾਨ ਹੈ ਉਹ ਖਰੀਦਿਆ ਤਾਂ ਉਹ ਹੋ ਜਾਂਦਾ ਜਿਹੜਾ ਮੰਡੀ 'ਚ ਹੋਵੇ ਜਿਹੜਾ ਮੰਡੀ 'ਚ ਨਹੀਂ ਹੈਗਾ ਉਹਦੀ ਕੀਮਤ ਕੀ ਲਾਓਗੇ ਥੋੜਾ ਥੋੜਾ ਹਜ਼ਾਰਾਂ ਕਰੋੜ ਥੋੜਾ ਫਲਾਨਾ ਧਮਕਾ ਕੁਛ ਨਹੀਂ ਚੱਲੂ ਨਾ ਧਮਕੀ ਚੱਲੂ ਪੰਜਾਬੀਆਂ ਮੁਲਕ ਲੈ ਕੇ ਦਿੱਤਾ ਸੀ 80% ਤੋਂ ਵੱਧ ਕੁਰਬਾਨੀਆਂ ਸਾਡੀਆਂ ਨੇ ਅੱਜ ਵੀ ਬਾਰਡਰਾਂ ਤੇ ਅਸੀਂ ਖੜੇ ਆ ਇਹ ਨਾ ਸੋਚ ਲਿਓ ਕਿ ਪੰਜਾਬੀਆਂ ਨੂੰ ਧਮਕੀ ਦੇ ਜਾਓਗੇ ਇੱਥੇ ਆ ਕੇ ਪਿਆਰ ਨਾਲ ਪੰਜਾਬੀਆਂ ਦਾ ਜੋ ਮਰਜ਼ੀ ਕਰਾ ਲਓ ਪਰ ਜਦੋਂ ਪੰਜਾਬੀ ਆਪਣੀ ਅਣਖਾ ਬਰੂਤ ਆ ਜਾਂਦਾ ਫਿਰ ਉਹ ਜਵਾਬ ਦੇਣਾ ਵੀ ਜਾਣਦਾ ਹੈ ਕਿਸਾਨ ਬੈਠੇ ਰਹੇ 1.5 ਸਾਲ ਉੱਥੇ 750 ਸ਼ਹੀਦ ਹੋ ਗਿਆ ਮੰਗਣੀ ਪਈ ਨਾ ਮਾਫੀ ਫਿਰ ਮੋਦੀ ਨੂੰ ਕਿ ਮੇਥੋਂ ਗਲਤ ਹੋ ਗਿਆ ਕੰਮ ਨਹੀਂ ਤਾਂ ਕਿਸੇ ਤੋਂ ਮੰਗੀ ਮਾਫੀ ਸੋ ਵੀਰੋ ਇਹ ਕਿਦੜ ਭੁੱਖੀਆਂ ਕਿਸੇ ਹੋਰ ਨੂੰ ਦੇਣ ਅਸੀਂ ਤਾਂ ਪੰਜਾਬ ਵਾਲਿਆਂ